ਮੈਂ ਲਾਡੀ ਚਾਹਲ, ਨਾਨਕ ਫਾਈਨਾਂਸ ਸੇਵਾ ਸੁਸਾਇਟੀ ਤੋਂ ਤੇ ਨਾਨਕ ਫਾਈਨਾਂਸ ਕੰਪਨੀ ਤੋਂ। ਮੇਰੇ ਵੱਲੋਂ ਬਾਬਾ ਜੀ ਦੇ ਵਿਆਹ ਦੀਆਂ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਮੈਂ ਆਸ ਕਰਦਾ ਕਿ ਜਿੰਨੀ ਵੀ ਸਾਧ ਸੰਗਤ ਆਉਂਦੀ ਹੈ ਬਟਾਲਾ ਸ਼ਹਿਰ ਦੇ ਵਿੱਚ, ਖੁਸ਼ੀਆਂ ਲੈ ਕੇ ਆਵੇ ਤੇ ਖੁਸ਼ੀਆਂ ਲੈ ਕੇ ਜਾਣ। ਤੇ ਬਾਕੀ ਮੇਰਾ ਅਹਿਮ ਇੱਕ ਅਪੀਲ ਹੈ ਸਾਧ ਸੰਗਤ ਨੂੰ ਕਿ ਤੁਸੀਂ ਆਓ, ਵਧੀਆ ਆਪਣਾ ਆਓ, ਮੱਥਾ ਟੇਕੋ ਤੇ ਆਪਣੇ ਆਪਣੇ ਵਧੀਆ ਖੁਸ਼ੀ ਖੁਸ਼ੀ ਘਰ ਨੂੰ ਵਾਪਸ ਜਾਓ ਤੇ ਸਫਾਈ ਦਾ ਧਿਆਨ ਜ਼ਰੂਰ ਰੱਖੋ ਜੀ ਖਾਲਸਾ ਜੀ ਆਪਣੇ ਸਾਈਡਾਂ ਤੇ। ਇਹ ਬਟਾਲਾ ਸ਼ਹਿਰ ਆਪਾਂ ਖੁਦ ਸਾਰੇ ਰਲ ਕੇ ਸਾਫ਼ ਸੁਥਰਾ ਰੱਖਾਂਗੇ ਤੇ ਰਹਿਣਾ ਵਾ। ਜੇ ਹਰ ਇੱਕ ਬੰਦਾ ਇਹ ਗੱਲ ਸੋਚੂਗਾ ਤੇ ਕਦੇ ਵੀ ਸਾਡਾ ਆਲਾ ਦੁਆਲਾ ਖਲਾਰਾ ਨਹੀਂ ਪਊਗਾ ਜੀ। ਬਾਕੀ ਸਾਧ ਸੰਗਤ ਅੱਗੇ ਇਹੋ ਮੇਰੀ ਬੇਨਤੀ ਹੈ ਤੇ ਬਾਕੀ ਬਾਬਾ ਜੀ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ। ਸਰਬੱਤ ਦਾ ਭਲਾ ਕਰੇ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ।